ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਮੀ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ ਅਤੇ ਵਿਦਿਆਰਥੀ ਗੁਰਮਤਿ ਟਕਸਾਲ ਤਪੋਵਨ ਢੱਕੀ ਸਾਹਿਬ, ਅੱਜ ਜੋ ਮੀਟਿੰਗ ਹੋਈ ਆ ਚੀਕਾ ਵਿਖੇ, ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਮੇਜਰ ਸਿੰਘ ਜੀ ਔਰ ਸਾਰੇ ਜਿੰਨੇ ਅਸੀਂ ਅੱਜ ਗ੍ਰੰਥੀ ਸਿੰਘ ਇੱਥੇ ਇਕੱਠੇ ਹੋਏ ਆ, ਜੋ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਹੋਈ ਹੈ, ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨ- ਉਹਨਾਂ ਨੇ ਚਰਨ ਪਾਇਆ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਉਹਨਾਂ ਨੇ ਇੱਥੇ ਚਰਨ ਪਾਇਆ। ਸੋ ਅਸੀਂ ਸਾਰੀ ਹੀ ਸਿੰਘ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਨੂੰ ਬੇਨਤੀ ਕਰਦਾ ਕਿ ਇਸ ਸਥਾਨ ਦੀ ਜਾਣਕਾਰੀ ਵੱਧ ਤੋਂ ਵੱਧ ਸੰਸਾਰ ਤੱਕ, ਲੋਕਾਂ ਤੱਕ ਪਹੁੰਚਾਈ ਜਾਵੇ। ਇਸ ਸਥਾਨ ਦੇ ਉੱਤੇ ਜਿਵੇਂ ਹਰ ਮੱਸਿਆ ਦਾ ਦੀਵਾਨ ਸਜਦਾ, ਜੋ ਅਸੀਂ ਹਰ ਮਹੀਨੇ ਗ੍ਰੰਥੀ ਸਿੰਘਾਂ ਦੇ ਉਪਰਾਲੇ ਵਾਸਤੇ ਵੀ ਬੜੇ ਬੜੇ ਕਾਰਜ ਕੀਤੇ ਜਾਣੇ ਹਨ। ਸੋ ਅੱਜ ਇੱਥੇ ਦਸ ਤਰੀਕ ਆ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਮੀਟਿੰਗ ਹੋਈ ਆ ਗ੍ਰੰਥੀ ਸਿੰਘਾਂ ਨੂੰ ਨਾਲ ਲੈ ਕੇ ਕਮੇਟੀ ਵੱਲੋਂ, ਪ੍ਰਬੰਧਕਾਂ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਜਿੰਨੇ ਵੀ ਇੱਥੋਂ ਦੇ ਮੁਖੀ ਨੇ, ਮੈਨੇਜ ਮੈਨੇਜਮੈਂਟ ਆ, ਸਾਰਿਆਂ ਵੱਲੋਂ ਮੀਟਿੰਗ ਹੋਈ ਆ। ਸਾਰੇ ਗ੍ਰੰਥੀ ਸਿੰਘਾਂ ਦੇ ਵਿਚਾਰ ਲਏ ਗਏ ਨੇ, ਜੋ ਕਿ ਇਹ ਸਥਾਨ ਹੈ ਇੱਕ ਮਹਾਨ ਸਥਾਨ ਆ, ਪਵਿੱਤਰ ਸਥਾਨ ਆ, ਕਿਉਂਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਗੁਰੂ ਦੇ ਚਰਨ ਪੈ ਜਾਣ, ਉਹ ਧਰਤੀ ਭਾਗਾਂ ਵਾਲੀ ਬਣ ਜਾਂਦੀ ਆ, ਪੂਜਨੀਕ ਬਣ ਜਾਂਦੀ ਆ। ਇੱਥੇ ਗੁਰੂ ਸਾਹਿਬਾਨਾਂ ਦੇ ਚਰਨ ਪਏ ਨੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਅਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨ ਪਏ ਨੇ। ਇਸ ਕਰਕੇ ਇਹ ਸੰਗਤਾਂ ਇਸ ਸਥਾਨ ਤੇ ਵੱਧ ਤੋਂ ਵੱਧ ਆਓ। ਸਰਧਾ ਭਾਵਨਾ ਦੇ ਨਾਲ ਜਿਹੜਾ ਇਸ ਸਥਾਨ ਤੇ ਆਉਂਦਾ, ਉਹਨਾਂ ਦੇ ਮਨ ਦੀਆਂ ਇੱਛਾ ਭਾਵਨਾ ਪੂਰੀਆਂ ਹੁੰਦੀਆਂ ਨੇ, ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਇਹਨਾਂ ਦੇ ਹੱਥ ਵਿੱਚ ਸਭ ਕੁਝ ਆ। ਇੱਥੇ ਜਿਹੜਾ ਸਰਧਾ ਦੇ ਨਾਲ ਆਉਂਦਾ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਧੀ ਵਾਲੇ ਨੂੰ ਧੀ, ਜੋ ਵੀ ਮਨ ਦੀ ਇੱਛਾ ਭਾਵਨਾ ਹੁੰਦੀ ਆ, ਇਸ ਸਥਾਨ ਤੇ ਸਭ ਪੂਰਾ ਹੁੰਦਾ। ਇਹ ਸਥਾਨ ਚੀਕੇ ਦੇ ਵਿੱਚ ਆ ਤੇ ਸਾਰੇ ਇਲਾਕੇ ਨਿਵਾਸੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂਗਾ, ਇਸ ਸਥਾਨ ਵਾਲੇ ਸਥਾਨ ਬਾਰੇ ਸੰਗਤਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿਓ, ਇਸ ਸਥਾਨ ਦੇ ਨਾਲ ਜੋੜੋ ਤੇ ਆਪਾਂ ਆਪ ਜੁੜੀਏ ਤੇ ਹੋਰਾਂ ਨੂੰ ਜੋੜੀਏ ਤੇ ਗੁਰੂ ਦੇ ਦਰਸ਼ਨ ਕਰੀਏ ਤੇ ਕਰਵਾਈਏ ਜੀ। ਸੋ ਮੈਂ ਸਾਰੇ ਹੀ ਪਾਠੀ ਸਿੰਘਾਂ ਦਾ, ਗ੍ਰੰਥੀ ਸਿੰਘਾਂ ਦਾ, ਜਿੰਨੀ ਵੀ ਇੱਥੇ ਮੈਨੇਜਮੈਂਟ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀਆਂ ਦਾ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪ ਜੀਆਂ ਦਾ, ਮੀਰੀ ਪੀਰੀ ਦੇ ਮਾਲਕੋ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਆਪ ਜੀ ਤਾਂ ਸਭ ਕੁਝ ਕਰ ਸਕਦੇ ਹੋ। ਆਪ ਜੀ ਦਾ ਵਚਨ ਹੈ, ਗੁਰਸਿੱਖਾਂ ਵਿੱਚ ਗੁਰੂ ਵਰਤੈ। ਆਪ ਜੀ ਸਾਡੇ ਵਿੱਚ ਵਰਤ ਕੇ ਇਸ ਸਥਾਨ ਦੀ ਵੱਧ ਤੋਂ ਵੱਧ ਸਾਤੋਂ ਮਹਿਮਾ ਕਰਾਓ, ਸ਼ੋਭਾ ਕਰਾਓ ਜੀ। ਅਸੀਂ ਵੀ ਜੁੜੀਏ ਤੇ ਹੋਰ ਲੱਖਾਂ ਲੋਕਾਂ ਨੂੰ ਇਸ ਸਥਾਨ ਦੇ ਨਾਲ ਜੋੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਜਕਾਰੇ ਬੁਲਾਵੇ ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ। ਜਕਾਰੇ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।